ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ mahalvlog 'ਚ ਸਵਾਗਤ ਹੈ। ਤੇ ਇੱਧਰ ਹੋ ਗਈ ਦਿਨ ਦੀ ਸ਼ੁਰੂਆਤ ਤੇ ਮਾਤਾ ਜੀ ਇੱਧਰ ਖਾਂਦੇ ਰੋਟੀ। ਹੈ ਬੀਬੀ ਜੀ, ਰੋਟੀ ਖਾਣ ਲੱਗੇ ਆ। ਮੰਮੀ ਜੀ ਪਿੱਛੇ ਬੈਠੇ ਆ। ਮੰਮੀ ਜੀ ਇੱਧਰ ਦੇਖ ਕੇ। ਹੋਰ ਬੀਬੀ ਜੀ, ਹੋਰ ਦੱਸੋ ਕਿੱਦਾਂ ਦਾ ਲੱਗਾ ਸਾਗ ਤੁਹਾਨੂੰ ਬਣਿਆ? ਅੱਜ ਸਾਗ ਬਣਿਆ ਹੈ ਕਹਿੰਦੇ, ਦੇਖੋ ਮੱਕੀ ਦੀ ਰੋਟੀ ਦੇ ਨਾਲ। ਅੱਜ ਬੀਜੀ ਬੀਜੀ ਹੋ ਗਏ ਰੋਟੀ ਖਾਂਦੇ ਖਾਂਦੇ, ਗੱਲ ਨਹੀਂ ਕਰਨੀ ਕਹਿੰਦੇ। ਏਦਾਂ ਹੀ ਆ ਬੀਬੀ?
ਰੋਟੀ ਖਾਂਦੇ ਬੋਲੀ ਦਾ ਨਹੀਂ।
ਹਾਂ, ਬੋਲੀ ਦਾ ਨਹੀਂ ਹੁੰਦਾ ਰੋਟੀ ਖਾਣ ਵੇਲੇ, ਨਹੀਂ ਤਾਂ ਰੋਟੀ ਸੰਘੇ ਜੜ ਜਾਂਦੀ ਆ। ਏਦਾਂ ਹੀ ਆ। ਹਾਂ ਮੰਮੀ।
ਪਰਮਾਤਮਾ ਕਹਿੰਦਾ ਮੇਰੇ ਵੱਲੋਂ ਧਿਆਨ ਲਾ ਕੇ ਲੰਗਰ ਛਕੋ ਜਾਂ
ਹਾਂਜੀ, ਸ਼ੁਕਰੀਆ ਕਰਕੇ ਰੋਟੀ ਛਕਣੀ ਚਾਹੀਦੀ ਆ। ਹੋਰ ਸੁਣਾਓ ਮੰਮੀ ਜੀ?
ਹੋਰ ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ ਆ। ਹੁਣ ਅਸੀਂ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਜਾਣਾ ਆ ਕਾਲਿਆਂ ਲੱਲੀਆਂ।
ਹਾਂਜੀ।
ਹਾਂਜੀ, ਉੱਥੇ ਦਿਖਾਵਾਂਗੇ ਤੁਹਾਨੂੰ। ਅੱਜ ਮੇਲਾ ਆ ਉੱਥੇ ਤੀਰਥਾਂ। ਚਲੋ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ।
ਹਾਂਜੀ।
ਹੁਣ ਕੰਮ ਕਾਰ ਕਰ ਲਈਏ ਸਾਰੇ, ਫਿਰ ਨਿਬੇੜ ਕੇ ਫਿਰ ਤਿਆਰ ਹੋ ਕੇ ਫਿਰ ਚੱਲਦੇ ਆ ਉੱਥੇ। ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਉੱਥੇ ਸਾਂਝਾ ਹੈ ਸਾਰਾ ਕੁਛ, ਕਿਉਂਕਿ ਉੱਥੇ ਮੰਦਰ ਵੀ ਹੈ, ਉੱਥੇ ਗੁਰਦੁਆਰਾ ਵੀ ਹੈ, ਸਾਂਝੀ ਥਾਂ ਹੈ ਉਹ। ਅਤੇ ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਤੇ ਉੱਥੇ ਦਾ ਇਤਿਹਾਸ ਦੱਸਾਂਗੇ ਕੀ ਕੀ ਹੈ। ਸੋ ਇਸੇ ਤਰ੍ਹਾਂ ਤੁਸੀਂ ਬਣੇ ਰਹਿਣਾ। ਓ ਜੀ ਤਿਆਰੀ ਹੁੰਦੀ ਕਹਿੰਦੇ, ਗੱਡੀ ਧੋ ਹੁੰਦੀ ਪਈ ਆ। ਹੈ ਮੰਮੀ ਜੀ? ਮੰਮੀ ਜੀ ਲੱਗੇ ਕਹਿੰਦੇ ਤੁਸੀਂ ਤਿਆਰ ਹੋਵੋ, ਅਸੀਂ ਕੰਮ ਕਰ ਦਿੰਦੇ ਆ। ਹੈ ਮੰਮੀ? ਮੰਮੀ ਬੀਜੀ ਹੋ ਗਏ।
ਰੋਗ ਰੋਗ ਰੱਖਿਆ ਹੈ।
ਮਾਤਾ ਜੀ, ਮਾਤਾ ਜੀ,
ਆ ਉਹਦੇ ਮਹਾਰਾਜ ਜੀ।
ਮਾਤਾ ਜੀ ਦਾ ਵੀ ਧਿਆਨ ਉੱਧਰ ਹੀ ਆ ਸਾਰਾ।
ਗੱਡੀ ਤੇ ਲੱਗਾ।
ਐਦਾਂ ਕਰੋ ਜੀ, ਉੱਦਾਂ ਕਰੋ।
ਉਹ ਆ ਮੋਟਰਸਾਈਕਲ ਦੇ ਚੱਕੇ ਕੋ ਮਾਰ ਕੇ ਤੇ ਕਿੰਨਾ ਕਰ ਆਇਆ। ਨਹੀਂ, ਉਹਦੇ ਗੱਡੀ ਤੇ। ਹਾਂ ਦੇਖ ਲੈ ਲੈ ਗਿਆ, ਲੈ ਗਿਆ।
ਹਾਂਜੀ।
ਲੈ ਗਿਆ।
ਮਾਤਾ ਜੀ ਦੀ ਗੱਲ ਸੁਣੋ, ਭਿੰਡੀ ਜਿਹੀ।
ਇਹ ਭਿੰਡੀ ਤੋਂ ਚੀਜ਼ ਛੱਡਦੀ ਰਹਿੰਦੀ ਹੈ।
ਹਾਂਜੀ, ਅਸੀਂ ਹੋ ਗਏ ਰੈਡੀ ਤੇ ਡੈਡੀ ਜੀ ਵੀ ਹੋ ਗਏ ਰੈਡੀ। ਕਿਉਂ ਡੈਡੀ ਜੀ? ਹਾਂਜੀ, ਹੁਣ ਅਸੀਂ ਚੱਲੇ ਆ, ਤਿਆਰ ਹੋ ਗਏ ਅਸੀਂ ਤੇ ਅਸੀਂ ਜਾਵਾਂਗੇ ਉੱਥੇ, ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਇੱਥੇ ਦਾ ਇਤਿਹਾਸ ਵੀ ਦੱਸਾਂਗੇ ਕੀ ਕੀ ਹੈ। ਤੇ ਇੱਧਰ ਬੀਬੀ ਜੀ ਆ, ਪਏ ਹੋਏ ਆ ਧੁੱਪੇ, ਤੇ ਬੀਬੀ ਜੀ ਘਰੇ ਰਹੂਗੇ, ਅਸੀਂ ਜਾਵਾਂਗੇ। ਤੇ ਫਿਰ ਚਲੋ ਹੁਣ ਚੱਲਦੇ ਆਂ, ਤੇ ਉੱਥੇ ਜਾ ਕੇ ਮਿਲਦੇ ਤੁਹਾਨੂੰ ਸਾਰਿਆਂ ਨੂੰ। ਲੋ ਜੀ, ਅਸੀਂ ਪਹੁੰਚ ਗਏ ਆ।
ਇਹ ਗੱਲ ਕਰਦਾ ਹੈ।
ਤੇ ਹੁਣ ਅਸੀਂ ਜਾਂਦੇ ਆਂ ਅੰਦਰ, ਮੱਥਾ ਟੇਕਦੇ ਆਂ।
gurughar ਦਾ ਪ੍ਰਬੰਧ ਛੱਡਣਾ ਨਹੀਂ ਚਾਹੁੰਦਾ, ਪਰ ਕਿਰਦਾਰ ਵੀ ਉੱਚਾ ਕਰਨਾ ਨਹੀਂ ਚਾਹੁੰਦਾ। ਇੱਧਰ ਗੁਰੂ ਕੇ ਖਾਲਸੇ ਨੇ ਮਤਾ ਪਕਾ ਲਿਆ, ਮਤਾ ਸਾਰਾ।
ਲੋ ਜੀ, ਪਹਿਲਾਂ ਅਸੀਂ ਦੁਕਾਨ ਤੋਂ ਰੁਮਾਲ ਲਏ, ਲਿਆਂਦੇ ਨਹੀਂ ਅਸੀਂ ਰੁਮਾਲ। ਹਾਂ, ਭੁੱਲ ਗਏ, ਕਹਿੰਦੇ ਇੱਥੋਂ ਹੀ ਲੈ ਲੈਂਦੇ ਆ ਰੁਮਾਲ। ਹਾਂਜੀ, ਇੱਕ ਡੈਡੀ ਜੀ ਨੇ ਲੈ ਲਿਆ, ਦੋ ਆਹ ਲੈ ਲਏ ਅਸੀਂ। ਲੋ ਜੀ, ਅਸੀਂ ਪਹੁੰਚ ਗਏ ਆ ਤੇ ਹੁਣ ਲੰਗਰ ਛਕ ਰਹੇ ਆ ਅਸੀਂ। ਚਾਹ ਪਕੌੜੇ ਦਾ ਲੰਗਰ ਆ। ਇੱਧਰ ਮੰਮੀ ਜੀ ਵੀ ਬੈਠੇ ਆ ਤੇ ਇੱਧਰ ਸਾਰੀ ਸੰਗਤ ਬੈਠੀ ਹੋਈ ਆ ਤੇ ਹੁਣ ਅਸੀਂ ਛਕਦੇ ਆ।
ਵਾਰ ਯਾਦ ਰੱਖਣਾ, ਇਹਨਾਂ ਸ਼ਹਾਦਤਾਂ ਨੇ ਰੰਗ ਲਿਆਂਦਾ। ਸਾਧ ਸੰਗਤ, ਨਨਕਾਣਾ ਸਾਹਿਬ ਆਜ਼ਾਦ ਕਰਵਾ ਲਿਆ ਗਿਆ। ਭਾਈ ਕਰਤਾਰ ਸਿੰਘ ਝੱਬਰ ਜੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਪਾਸੋਂ ਨਨਕਾਣਾ ਸਾਹਿਬ ਦੀਆਂ ਚਾਬੀਆਂ ਲੈ ਲਈਆਂ। ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਬਰ ਲਹਿੰਦੇ ਜਦ, ਤਸਵੀਰ ਬਦਲਦੀ ਕੌਮਾਂ ਦੀ। ਪਰ ਯਾਦ ਰੱਖ,
ਨਹੀਂ ਕੀਤੀ ਪਰਵਾਹ ਇਸ ਸ਼ੇਰ ਨੇ, ਮੈਂ ਜੋ ਮਰਜ਼ੀ ਦੇ ਸੂਰਮੇ ਦਲੇਰ ਨੇ। ਗਿਣਤੀ ਜਿਨ੍ਹਾਂ ਦੀ ਹੈ ਸੀ ਲੱਖਾਂ ਦੀ ਤਾਦਾਦ ਵਿੱਚ, ਫਿਰ ਵੀ ਗੱਲਾਂ ਨੂੰ ਹੱਥ ਲਾਉਂਦੇ ਨੇ ਅਕਾਲ ਤਖਤ ਤੇ। ਇਹਨਾਂ ਦੇ ਵੈਰ ਕਰਾਉਂਦੇ ਨੇ।
ਲੋ ਜੀ, ਭੋਗ ਪੈ ਗਿਆ ਆ ਤੇ ਲੰਗਰ ਲੱਗ ਗਿਆ ਆ। ਇੱਧਰ ਸੰਗਤਾਂ ਛਕ ਰਹੀਆਂ ਲੰਗਰ ਤੇ ਇੱਧਰ ਸੰਗਤ ਬੈਠੀ ਹੋਈ ਆ। ਇੱਧਰ ਸਾਰੇ ਜਾਣੇ ਗੱਲਾਂ ਬਾਤਾਂ ਕਰ ਰਹੇ ਆ ਤੇ ਇੱਧਰਲੀ ਸਾਈਡ ਮੰਦਿਰ ਆ ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਦੇਖਦੇ ਆ, ਮਿਲਦੇ ਆ ਸਾਰਿਆਂ ਨੂੰ ਫਿਰ। ਉਹ ਦੇਖੋ, ਛੋਟੀ ਜਿਹੀ ਕੁੜੀ ਦੇ ਦਸਤਾਰ ਬੰਨ੍ਹੀ ਹੋਈ ਆ, ਕਿੰਨੀ ਪਿਆਰੀ ਲੱਗਦੀ ਆ। ਹੈਂ ਮੰਮੀ? ਹਾਂਜੀ, ਹਾਂ। ਸੰਗਤਾਂ ਲੰਗਰ ਛਕਦੀਆਂ ਹੋਈਆਂ। ਇੱਧਰ ਸੰਗਤ ਵੇਟ ਕਰ ਰਹੀ ਹੈ, ਜਦੋਂ ਲੰਗਰ ਛਕ ਕੇ ਉੱਠੂਗੇ ਫੇਰ ਇਹ ਵੀ ਸੰਗਤ ਫੇਰ ਛਕੂਗੀ ਲੰਗਰ। ਦੇਖ ਸਕਦੇ ਹੋ, ਇੱਧਰ ਹੈਗੇ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਤੇ ਇੱਧਰਲੀ ਸਾਈਡ ਹੈਗਾ ਮੰਦਿਰ। ਤੁਹਾਨੂੰ ਇੱਧਰਲੇ ਵੀ ਦਰਸ਼ਨ ਕਰਾ ਦਿੰਦੇ ਆ। ਅੱਜ ਅਸੀਂ ਸਾਰਾ ਏਰੀਆ ਤੁਹਾਨੂੰ ਇੱਧਰਲਾ ਦਿਖਾ ਦੇਣਾ ਆ ਸਾਰਿਆਂ ਨੂੰ। ਸੋ ਇੱਧਰ ਤੁਹਾਨੂੰ ਦਿਖਾ ਦਿੰਦੇ ਆ।
ਨਾਲ ਹੀ ਮੰਦਰ ਹੈ।
ਹਾਂਜੀ, ਨਾਲ ਹੀ ਮੰਦਿਰ ਹੈ, ਨਾਲ ਹੀ ਗੁਰਦੁਆਰਾ ਆ। ਇਹ ਕਾਲੀਆਂ ਲੱਲੀਆਂ ਚ ਪੈ ਜਾਂਦਾ। ਇੱਧਰ ਬੀਬੀਆਂ ਬੈਠੀਆਂ। ਸਤਿ ਸ਼੍ਰੀ ਅਕਾਲ। ਚਲੋ।
ਅੱਗੇ ਵੀ ਅਸੀਂ ਪਹਿਲਾਂ ਵੀ vlog ਬਣਾਇਆ ਸੀ ਅਸੀਂ। ਹਾਂਜੀ, ਦੇਖ ਖੁੱਲ੍ਹਾ ਡੁੱਲਾ ਹੈ ਹਾਲ ਪੂਰਾ। ਹਾਂਜੀ, ਹਰੇਕ ਗੁਰੂ ਦੀ, ਗੁਰੂ ਨਾਨਕ ਦੇਵ ਜੀ ਦੀ ਵੀ ਆ। ਹਾਂਜੀ, ਹਾਂਜੀ।
ਸ਼ੇਰਾਂ ਵਾਲੀ, ਹਨੂਮਾਨ,
ਸਾਰਿਆਂ ਦੇ ਆ।
ਕ੍ਰਿਸ਼ਨ।
ਹਾਂਜੀ। ਇਹ ਪੁੱਛ ਕੇ ਅਸੀਂ ਦੱਸਦੇ ਹਾਂ ਤੁਹਾਨੂੰ ਸਾਰਿਆਂ ਨੂੰ ਕੀ ਇਤਿਹਾਸ ਹੈ ਇੱਥੇ ਦਾ ਵੀ ਤੇ ਉੱਧਰਲਾ ਵੀ। ਹਾਂਜੀ।
ਸ਼੍ਰੀ
ਹੁਣ ਮਾਤਾ ਜੀ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਦੱਸੂਗੇ ਤੇ ਤੁਸੀਂ ਜ਼ਰੂਰ ਸੁਣਿਓ।
ਸ਼੍ਰੀ ਸ਼੍ਰੀ 1008 ਸ਼੍ਰੀ ਰਘੁਨਾਥ ਸ਼੍ਰੀ ਰਾਮ ਸ਼ਰਨ ਦਾਸ ਜੀ ਮਹਾਰਾਜ ਇੱਥੇ ਸਭ ਤੋਂ ਪਹਿਲਾਂ ਇੱਥੇ ਸੰਤ ਆਏ। ਉਹਨਾਂ ਦੀ ਸੇਵਾ ਸ਼੍ਰੀ 1008 ਸ਼੍ਰੀ ਰਘੁਨਾਥ ਦਾਸ ਮਹਾਰਾਜ ਜੀ ਨੇ ਕੀਤੀ। 20 ਅਗਸਤ ਉਹਨਾਂ ਦਾ ਸਰੀਰ ਸ਼ਾਂਤ ਹੋ ਗਿਆ। ਉਹਨਾਂ ਦੋਹਾਂ ਦੀਆਂ ਮੂਰਤੀਆਂ ਲਗਾ ਦਿੱਤੀਆਂ ਗਈਆਂ ਅਸ਼ਟ ਧਾਤ ਦੀਆਂ ਤੇ ਮੰਦਿਰ ਬਹੁਤ ਵੱਡਾ ਬਣਾਇਆ ਗਿਆ ਹੈ, ਪ੍ਰਾਚੀਨ ਮੰਦਿਰ ਹੈ। ਲੱਲੀਆਂ ਪਿੰਡ ਦੇ ਵਿੱਚ ਸਥਿਤ ਹੈਗਾ ਹੈ ਇਹ ਤੇ ਤੀਰਥਿਆਣਾ ਇਸ ਦਾ ਨਾਮ ਹੈ।
ਜਿੱਦਾਂ ਤੁਹਾਨੂੰ ਸਾਰਿਆਂ ਦੱਸਿਆ ਹੈ ਵੀ ਕਿੱਦਾਂ ਸੰਤ ਆਏ, ਉਹਨਾਂ ਦੀ ਸ਼ਹੀਦੀ ਇੱਥੇ ਹੋਈ ਆ ਤੇ ਉਹ ਸਾਰਾ ਇਤਿਹਾਸ ਇੱਥੇ ਬੋਲਦਾ ਆ। ਸੋ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ। ਲੋ ਜੀ, ਹੁਣ ਅਸੀਂ ਲੰਗਰ ਛਕਣ ਲੱਗੇ ਆ ਤੇ ਲੰਗਰ ਅਸੀਂ ਬਹਿ ਗਏ ਆ ਤੇ ਹੁਣ ਲੰਗਰ ਛਕ ਰਹੇ, ਇੱਧਰ ਸੰਗਤਾਂ ਛਕ ਰਹੀਆਂ ਆ ਤੇ ਵਰਤਾਇਆ ਜਾ ਰਿਹਾ ਹੈ ਲੰਗਰ ਤੇ ਹੁਣ ਅਸੀਂ ਛਕਦੇ ਆ ਪ੍ਰਸ਼ਾਦਾ। ਇੱਧਰ ਦੇਖ ਸਕਦੇ ਹੋ ਸਾਰੀ ਸੰਗਤ ਲੰਗਰ ਛਕ ਰਹੀ ਆ ਤੇ ਵਰਤਾਇਆ ਜਾ ਰਿਹਾ ਆ ਤੇ ਇੱਧਰ ਵੀ ਸੇਵਾ ਕੀਤੀ ਜਾ ਰਹੀ ਆ ਭਾਂਡਿਆਂ ਦੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੰਗਤ ਆਉਂਦੀ ਆ ਇੱਥੇ ਮੱਥਾ ਟੇਕਣ ਵਾਸਤੇ। ਤੇ ਇੱਧਰ ਸਰਪੰਚ ਵੀ ਬੈਠੇ ਆ ਕਾਲਿਆਂ ਲੱਲੀਆਂ ਦੇ। ਹਾਂਜੀ, ਹਾਂਜੀ, ਹਾਂਜੀ। ਡੈਡੀ ਜੀ ਦੇ ਫਰੈਂਡ ਹੀ ਆ ਨਾਲੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਤੁਸੀਂ ਹੁਣ ਗੁਰਦੁਆਰੇ ਦੇ ਦਰਸ਼ਨ ਕਰਕੇ ਹਟੇ ਹੋ, ਇੱਥੇ ਹਰਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਇੱਥੇ ਆਏ ਸੀ ਤੇ ਉਹਨਾਂ ਨੇ ਇੱਥੇ ਸਮਾਂ ਬਤੀਤ ਕੀਤਾ ਸੀ ਤੇ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਤੇ ਉਹਨਾਂ ਨੇ ਇੱਥੇ ਦਾ ਨਾਮ ਤੀਰਥਿਆਣਾ ਰੱਖ ਦਿੱਤਾ। ਤੇ ਜਦੋਂ ਬਾਬਾ ਅਜੀਤ ਸਿੰਘ ਜੀ ਦੇਵੀਦਾਸ ਦੀ ਪਤਨੀ ਦੀ ਡੋਲੀ ਜਦੋਂ ਮੁਗਲ ਉਠਾ ਕੇ ਲੈ ਗਏ ਸੀ ਤੇ ਉਹਨਾਂ ਨੇ ਯੁੱਧ ਕਰਕੇ ਇੱਥੇ ਆ ਕੇ ਆਪਣੇ ਸਿੰਘਾਂ ਨਾਲ ਸਮਾਂ ਬਤੀਤ ਕੀਤਾ ਤੇ ਇੱਥੇ ਜ਼ਖਮੀ ਸਿੱਖ ਪੰਜ ਸਿੰਘਾਂ ਦੀ ਸ਼ਹੀਦੀ ਹੋਈ ਤੇ ਉਹਨਾਂ ਦੀ ਸ਼ਹੀਦੀ ਦੇ ਕਰਕੇ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ। ਤੇ ਤੁਹਾਨੂੰ ਇੱਥੇ ਦੇ ਦਰਸ਼ਨ ਕਰਕੇ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਲੋ ਜੀ, ਅਸੀਂ ਖੰਨਾ ਵਾਲਿਆਂ ਦੇ ਆ ਗਏ ਆ ਕਿਉਂਕਿ ਪੇਪਰ ਆ ਗਏ ਆ ਤੇ ਸਮਾਨ ਲੈਣਾ ਆ, ਕਾਰਡਬੋਰਡ, ਪੈਨ ਵਗੈਰਾ। ਹਾਂਜੀ, ਸਤਿ ਸ਼੍ਰੀ ਅਕਾਲ। ਕਾਰਡਬੋਰਡ ਦਿਓ।
ਕਿਹੜਾ, ਪਲੇਨ?
ਹਾਂਜੀ, ਪਲੇਨ।
ਇਹ ਆਪਣੀ ਹੈ garhshankar ਦੀ ਮਸ਼ਹੂਰ ਮਸ਼ਹੂਰ ਦੁਕਾਨ ਆ।
ਖੰਨਾ ਦੁਕਾਨ, ਹਾਂਜੀ। ਹਾਂਜੀ। ਮੰਮੀ ਜੀ ਦੇਖੂਗੇ ਕਿਹੜਾ ਲੈਣਾ।
ਆਹ ਠੀਕ ਆ, ਮਜ਼ਬੂਤ ਨਹੀਂ ਲੱਗਦਾ।
ਇਹ ਵਧੀਆ।
ਹਾਂ, ਕਿਆ ਰੇਟ ਚੱਲਦਾ ਆ?
ਇਹ 70 ਰੁਪਏ ਜੀ, ਆਹ 100, ਆਹ 130 ਰੁਪਏ।
ਨਹੀਂ, ਆਹ ਹਲਕੇ ਆ, ਵਧੀਆ।
ਨਹੀਂ, ਵਧੀਆ ਯਾਰ।
ਆਹ ਠੀਕ ਆ।
ਹੋਰ ਜੀ?
ਪੈਨ ਦੇ ਦਿਓ ਬਾਲ। ਦੇਖੋ ਜੀ, ਸ਼ਕਲਕਾ ਬੂਮ ਬੂਮ ਪੈਨਸਲ।
ਸ਼ਕਤੀ ਨਾਲੇ ਸਭ ਤੋਂ ਕੰਮ।
ਪੇਪਰ 'ਚ ਇਹ ਲੈ ਜਾਓ,
ਹਾਂ।
ਪੇਪਰ ਆਪ ਹੀ ਹੋ ਜਾਣਾ। ਹਾਂਜੀ। ਫਲੂਟ ਵੀ ਦੇ ਦਿਓ।
ਫਲੂਟ?
ਫਲੂਟ, ਹਾਂਜੀ।
ਕਿੰਨੇ ਵਾਲਾ, 10, 20?
10 ਵਾਲਾ ਦੇ ਦਿਓ। ਇਹ ਹੈਗਾ ਨੰਗਲ ਰੋਡ।
ਆਹ ਕਿਆ ਬੜੇ ਦਿਲ ਜਿਹੇ ਆ?
ਇਹ ਸਟਿੱਕਰ ਹੈ ਜੀ।
ਅੱਛਾ।
ਸਟਿੱਕਰ। ਲੋ ਜੀ, ਹੁਣ ਅਸੀਂ ਘਰੇ ਆ ਗਏ ਆ ਤੇ ਘਰੇ ਸਾਡਾ ਪਾਰਸਲ ਆ ਗਿਆ ਆ। ਹੈ ਮੰਮੀ ਜੀ?
ਹਾਂਜੀ।
ਜੋ ਅਸੀਂ ਸਾਰਾ ਸਮਾਨ ਮੰਗਾਇਆ ਸੀ, ਸਾਰਾ ਆ ਗਿਆ ਆ ਤੇ ਤੁਹਾਨੂੰ ਸਾਰਿਆਂ ਨੂੰ ਚੈੱਕ ਕਰਾਉਂਦੇ ਆ।
ਹਾਂ।
ਲੋ ਮੰਮੀ ਜੀ, ਕੈਮਰਾ ਫੜੋ ਹੁਣ ਤੁਸੀਂ।
ਅੱਛਾ।
ਲੋ ਜੀ, ਹੁਣ ਤੁਹਾਨੂੰ ਸਾਰਿਆਂ ਨੂੰ ਅਸੀਂ ਸਾਰਾ ਸਮਾਨ ਦਿਖਾਉਂਦੇ ਆ ਕੀ ਕੀ ਮੰਗਾਇਆ ਸੀ। ਲੋ ਜੀ, ਤੁਹਾਨੂੰ ਸਾਰਿਆਂ ਨੂੰ ਅੱਜ ਸਮਾਨ ਦਿਖਾਈਏ ਜੋ ਅਸੀਂ ਮੰਗਾਇਆ ਆ। ਅੱਜ ਆ ਗਿਆ ਸਾਰਾ ਸਮਾਨ ਸਾਡਾ। ਤੇ ਇਹ ਹੈਗੀ ਆ ਸੈਲਫੀ ਸਟਿਕ, ਵਲੋਗਿੰਗ ਸਟਿਕ ਕਹਿ ਸਕਦੇ ਹੋ। ਅਸੀਂ ਇਹਦੇ ਨਾਲ vlog ਬਣਾਇਆ ਕਰਨਾ, ਇੱਦਾਂ ਰੱਖ ਕੇ, ਹਾਂਜੀ ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਇਹ ਇੱਦਾਂ ਆ, ਇੱਦਾਂ ਖੋਲ੍ਹ ਕੇ ਇੱਥੇ ਕੈਮਰਾ ਰੱਖ ਦਿਓ, ਫੋਨ ਨਾਲ ਲਾ ਕੇ ਇੱਦਾਂ। ਇਹ ਵੱਡੀ ਵੀ ਹੋ ਜਾਂਦੀ ਆ, ਛੋਟੀ ਵੀ ਹੋ ਜਾਂਦੀ ਆ। ਇਹ ਵੀ ਮੰਗਾਈ ਆ। ਇਹ ਹੈਗਾ ਆ ਮਾਈਕ, ਜੋ ਅਸੀਂ ਬੋਲਿਆ ਕਰਨਾ, ਇਹਦੇ ਵਿੱਚ ਬੋਲਿਆ ਕਰਨਾ। ਅੱਜ vlog ਬਣਾਇਆ ਸੀ ਮਾਈਕ ਦੇ ਨਾਲ ਤੇ ਦੇਖ ਸਕਦੇ ਹੋ ਸਾਰਾ ਸਿਸਟਮ ਅਸੀਂ ਮੰਗਾ ਲਿਆ, ਮਾਈਕ ਦੇਖ ਸਕਦੇ ਹੋ ਤੁਹਾਨੂੰ। ਤੇ ਇੱਧਰ ਹੈਗੀ ਆ ਰਿੰਗ ਲਾਈਟ ਮੰਗਾਈ ਆ ਅਸੀਂ। ਪਾਰਸਲ ਅਸੀਂ ਖੋਲ੍ਹ ਕੇ ਰੱਖਿਆ, ਦੇਖ ਕੇ ਹਟੇ ਹਾਂ। ਤੇ ਆਹ ਦੇਖ ਸਕਦੇ ਹੋ ਰਿੰਗ ਲਾਈਟ ਆ, ਤੇ ਲਾਈਟ ਦੂਜੇ ਨਾਲ ਚੱਲਦੀ ਆ। ਲਾਵਾਂਗੇ ਫੇਰ ਦਿਖਾਵਾਂਗੇ ਜੀ, ਚਲਾਵਾਂਗੇ ਅਸੀਂ। ਤੇ ਇੱਧਰ ਹੈਗਾ ਸੈੱਟ ਮੰਗਾਇਆ ਸੀ ਦੁਬਈ ਤੋਂ, ਦੁਬਈ ਵਾਲਾ ਸੈੱਟ ਆ ਗਿਆ ਕਹਿੰਦੇ। ਇਹ ਵੀ ਤੁਹਾਨੂੰ ਦਿਖਾ ਦਿੰਦੀ ਆ। ਲਓ ਦੇਖ ਸਕਦੇ 9 PM, ਠੀਕ ਹੈ। ਇਹ ਵੀ ਮੰਗਾਇਆ ਸੀ। ਆਹ ਅਸੀਂ ਲੈ ਕੇ ਆਏ ਆ ਤੁਹਾਡੇ ਨਾਲ ਹੀ ਸਾਰਾ ਸਮਾਨ, ਕਾਰਡਬੋਰਡ ਵਗੈਰਾ, ਪੈਨਸਲ, ਪੈਨ, ਸਾਰਾ ਕੁਛ, ਕਿਉਂਕਿ ਕੱਲ੍ਹ ਤੋਂ ਸਾਡੇ ਹੈਗੇ ਪੇਪਰ ਸਟਾਰਟ ਬੋਰਡ ਦੇ, ਪਲੱਸ 2 ਦੇ। ਸੋ ਫਿਰ ਅਸੀਂ ਜਾਣਾ ਕੱਲ੍ਹ ਨੂੰ ਪੇਪਰ ਪੈਣ, ਅੱਜ ਸਟੱਡੀ ਵੀ ਕਰਨੀ ਆ। ਸੋ ਚਲੋ ਹੁਣ ਅਸੀਂ ਸਾਰਾ ਸਮਾਨ ਸਮੇਟਦੇ ਹਾਂ ਅਤੇ ਹੁਣ ਪੜ੍ਹਦੇ ਹਾਂ।